ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ ਆਪਾਂ ਨੂੰ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਉਹੋ ਜਿਹਾ ਮਾਹੌਲ ਰੱਖਣਾ ਚਾਹੀਦਾ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਸ ਪਾਸੇ ਧਿਆਨ ਹੋ ਪਾਵੇ ਉਹਨਾਂ ਦਾ।
ਹੂੰ। ਪੁਰਾਣੇ ਸਮੇਂ ਤੁਹਾਨੂੰ ਪਤਾ ਲੋਕ ਸੌਂਦੇ ਵੀ ਥੱਲੇ ਸੀ ਇਹਨਾਂ ਦਿਨਾਂ ਦੇ ਵਿੱਚ, ਕਿ ਉਹ ਮਹਿਸੂਸ ਕਰ ਸਕੀਏ ਅਸੀਂ ਕਿ ਉਹ ਦਿਨ ਕਿਹੋ ਜਿਹੇ ਸੀਗੇ।
ਬਿਲਕੁਲ ਥੱਲੇ ਸੌਂਦੇ ਸੀ। ਤੇ ਜੇ ਹੁਣ ਮੱਕੜ ਸਾਹਿਬ ਆਪਾਂ ਇਹ ਸਾਰਾ ਕੁਝ ਨਹੀਂ ਆਪਣੇ ਘਰ ਦੇ ਵਿੱਚ ਰੱਖਾਂਗੇ, ਮਾਹੌਲ ਰੱਖਾਂਗੇ, ਤਾਂ ਫਿਰ ਕਿੱਦਾਂ ਆਉਣ ਵਾਲੇ ਬੱਚਿਆਂ ਨੂੰ ਪਤਾ ਚੱਲੂਗਾ ਵੀ ਹਾਂ ਵੀ ਆਪਣੇ ਜਿਹੜੇ ਸਾਹਿਬਜ਼ਾਦੇ ਸੀਗੇ, ਜਿਹੜੇ ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ ਸੀਗੇ, ਉਹਨਾਂ ਦਾ ਕਿਹੜਾ ਵੀ ਦਿਲ ਕਰਦਾ ਸੀ, ਹਨਾ?
ਹੂੰ।
ਉਹਨਾਂ ਨੇ ਸਾਰੇ ਸਿੱਖ ਪਰ ਮਤਲਬ ਸਿੱਖ ਜਗਤ ਦੇ ਲਈ ਆਪਣੇ ਬੱਚੇ ਵਾਰਤੇ, ਤੇ ਯਾਰ ਆਪਾਂ ਪੰਦਰਾਂ ਵੀਹ ਦਿਨਾਂ ਨੂੰ ਨਹੀਂ ਕਰ ਸਕਦੇ।
ਹੂੰ। ਤਰਸੇਮ ਤਰਸੇਮ ਜੱਸੜ ਵੀ ਇਹ ਗੱਲ ਬਹੁਤ ਕਹਿੰਦੇ ਕਿ ਮੈਨੂੰ ਜੋ ਮਿਲਿਆ ਨਾ ਫਤਿਹਗੜ੍ਹ ਸਾਹਿਬ ਤੋਂ ਮਿਲਿਆ।
ਉਹਨਾਂ ਦਾ ਜਿਹੜਾ ਹੈਗਾ ਉੱਥੇ ਬਹੁਤ ਜ਼ਿਆਦਾ, ਮਤਲਬ ਮੈਂ ਦੇਖਦਾ ਹੁੰਦਾ ਵੀਰੇ ਦਾ ਜਿਹੜਾ ਸਟੇਟਸ ਹੈ ਇਹ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਫਤਿਹਗੜ੍ਹ ਸਾਹਿਬ ਉਹ ਜਾਂਦੇ ਹੀ ਜਾਂਦੇ ਆ। ਤਾਂ ਮੇਰੀ ਵੀ ਕੋਸ਼ਿਸ਼ ਹੁੰਦੀ ਆ ਵੀ ਹਾਂ ਵੀ ਜਿੰਨਾ ਵੀ ਮੈਂ ਫਤਿਹਗੜ੍ਹ ਸਾਹਿਬ ਜਾ ਸਕਾਂ, ਮਤਲਬ ਸਪੈਸ਼ਲੀ ਸਭਾ ਦੇ ਦਿਨਾਂ ਦੇ ਵਿੱਚ, ਤਾਂ ਉਹਨਾਂ ਮਤਲਬ ਸ਼ੁਕਰ ਹੈ ਮਾਲਕ ਦਾ ਵੀ ਮੈਂ।
ਹੂੰ।